ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਆਪਣੀ ਹੋ ਚੁੱਕੀ ਆ। ਆਪਾਂ ਚੱਲੇ ਅੱਜ ਫੇਰ ਮੰਡ ਨੂੰ ਲੈ ਕੇ ਟਰੈਕਟਰ ਤੇ ਟਰਾਲਾ, ਕਿਉਂਕਿ ਹੁਣ ਆਪਣੇ ਆਲੂ ਪੁੱਟਣ ਦਾ ਕੰਮ ਸ਼ੁਰੂ ਹੋ ਚੱਲਿਆ ਵਾ। ਬਸ ਕੱਲ੍ਹ ਜਾਂ ਪਰਸੋਂ ਪੁੱਟਾਂਗੇ। ਅੱਜ ਆਪਾਂ ਵਾਹੁਣੀ ਆ ਪੈਲੀ ਥੋੜ੍ਹੀ ਜਿਹੀ, ਮੋਧੀ ਮਾਰਨੀ ਆ, ਕਿੱਲਾ ਡੇਢ ਕਿੱਲਾ ਹੀ ਆ, ਤੇ ਉਹ 'ਚ ਰੇਤਾ ਪਈ ਸੀ, ਉਹ ਪੱਧਰ ਕਰਨੀ ਆਪਾਂ ਥੋੜ੍ਹੀ ਜਿਹੀ। ਤੇ 755 ਆਪਾਂ ਲੈ ਚੱਲੇ ਮੰਡ 'ਚ। 605 ਪਹਿਲਾਂ ਮੰਡ 'ਚ ਉਹ ਬੋਰ ਕਰਾਇਆ ਸੀਗਾ, ਬੋਰ ਦਾ ਸਮਾਨ ਲੈ ਕੇ ਗਿਆ ਸੀ ਉਹਦੇ ਨਾਲ। ਬਾਕੀ ਵਿਖਾਉਂਦੇ ਤੁਹਾਨੂੰ ਅੱਗੇ ਜਾ ਕੇ ਜੋ ਜੋ ਹੋਇਆ। ਪਹੁੰਚ ਗਏ ਆਪਾਂ ਮੰਡ 'ਚ। ਇੱਥੇ ਮਾਰਿਆ ਸੀਗਾ ਆਪਾਂ ਕਿਰਾਇਆ, ਜਿਹੜੇ ਵਲੌਗ ਆਏ ਦੋ ਤਿੰਨ, ਬਾਅਦ ਚੋਂ ਟਾਈਮ ਨਹੀਂ ਲੱਗਾ ਵਲੌਗ ਬਣਾਉਣ ਦਾ ਤੇ ਨਾ ਕੋਈ ਕੰਮ ਕੀਤਾ ਆਪਾਂ ਮੰਡ 'ਚ, ਤਦ ਕਰਕੇ ਵਲੌਗ ਨਹੀਂ ਆਏ। ਟਰੈਕਟਰ ਸਾਰੇ ਪਿੰਡ ਸੀਗੇ। ਚੈੱਕ ਕਰੋ ਹੁਣ ਤੇ ਇੱਥੇ ਮਾਰਿਆ ਆਪਾਂ ਕਿਰਾਇਆ। ਮੱਕੀ ਦਿੱਤੀ ਆ ਹੁਣ ਆਪਾਂ ਬੀਜ ਇੱਥੇ। 605 ਵੀ ਵਿਖਾਉਂਦੇ ਤੁਹਾਨੂੰ ਜਾ ਕੇ, ਖਲੋਤਾ ਪਿਆ ਇੱਥੇ। ਕਣਕਾਂ ਚੈੱਕ ਕਰੋ ਤੁਸੀਂ, ਸਿੱਟੇ ਨਿਕਲ ਆਏ ਸਾਰੀਆਂ ਕਣਕਾਂ ਦੇ। ਆਹ ਰਹੀ ਆਪਣੀ ਬੈਗ। ਹਰਾ ਹਰਾ ਦਿਖਦੀ ਕਣਕ ਸਾਰੇ ਪਾਸੇ। ਪਹੁੰਚ ਗਏ ਆਪਾਂ ਬੈਗ ਤੇ, ਚੈੱਕ ਕਰੋ ਵੇ। ਇੱਥੇ ਨਿਕਲ ਜਾਂਦਾ ਗੁੜ ਗਰਮ ਗਰਮ। ਉਹ ਵੇਲਣਾ ਲੱਗਾ ਆਪਣਾ। ਤੇ ਆਹ ਖਲੋਤਾ 605। ਤੇਰੀ ਨਵੀਂ ਬੈਟਰੀ ਆਈ, ਬੈਟਰੀ ਰੱਖਦੇ ਨਵੀਂ। ਤੇ ਆਪਣੇ ਦੋਵੇਂ ਕੰਪਿਊਟਰ ਕਿਰਾਏ, ਤੀਜਾ ਪਿੰਡ ਆ। ਟਰੈਕਟਰ ਧੋਤਾ ਵਾ, ਤਦ ਕਰਕੇ ਲਿਸ਼ਕਣ ਡਿਆ ਹਾਲੇ, ਲਿਸ਼ਕਦਾ ਨਹੀਂ ਜਿੱਦਾਂ ਮਿੱਟੀ ਮੁੱਟੀ ਨਹੀਂ ਲੱਗੀ। ਆਹ ਦੇਖੋ, ਆਪਣੀ ਨਵੀਂ ਬੈਟਰੀ ਆ ਚੁੱਕੀ ਹੈ ਐਮਰੋਨ ਦੀ। ਇਹ ਲਾਉਂਦੇ ਹੁਣ ਆਪਾਂ ਟਰੈਕਟਰ ਤੇ। ਹੁਣ ਆ ਗਏ ਆਪਾਂ 605 ਤੇ, ਚੱਲੇ ਆਪਾਂ ਪਾਉਣ ਪਲੋ। ਮਿਲਦੇ ਆਪਾਂ ਤੁਹਾਨੂੰ ਪਾ ਕੇ ਪਲੋ ਟਰੈਕਟਰ ਦੀ। ਆਵਾਜ਼ ਚੈੱਕ ਕਰੋ।
ਪਲੋਅ ਲਿਆਂਦੇ ਆਪਾਂ ਪਾ। ਇਹ ਦੋਵੇਂ ਸਾਈਡ ਚੱਲਦੇ ਜਿਹੜੇ ਜਿਹੜੇ ਆਪਾਂ ਪਹਿਲਾਂ ਮਾਰਤੇ ਸੀ, ਉਹਨਾਂ ਦੇ ਉਤਲੇ ਆਪਾਂ ਲਾਏ ਕਿਉਂਕਿ ਭਾਰੇ ਬੜੇ ਆ, ਚਾਹ ਮਾਰਾਂਗੇ ਪਲੋਅ, ਦੂਜੇ ਪਿੰਡ ਆ। ਹੁਣ ਆਪਾਂ ਚੱਲੇ ਆ ਮਾਰਨ ਪਲੋਅ। ਲੁੱਕ ਚੈੱਕ ਕਰੋ ਤੁਸੀਂ, ਕਿੱਡਾ ਘੈਂਟ ਜਿਹਾ ਲੱਗਦਾ, ਤਕੜੇ ਆ। 755 ਚੱਲ ਗਿਆ, ਇਹਨੂੰ ਖੜਦੇ ਆ। ਵਿਖਾਉਂਦੇ ਤੁਹਾਨੂੰ ਅੱਗੇ ਜਾ ਕੇ ਪਲੋਅ ਜਿੱਦਾਂ ਮਾਰੇ। ਤੇਲ ਤੂਲ ਪਾ ਲਿਆ ਆਪਾਂ ਟਰੈਕਟਰਾਂ 'ਚ। ਆ ਗਏ ਹੁਣ ਆਪਾਂ ਪੈਲੀ 'ਚ। ਉਹ ਇੱਥੇ ਕਰਾਉਣ ਡਏ ਆ ਮੋਰ ਆਪਾਂ ਬੰਨ ਤੇ, ਜਿਹੜਾ ਉਧਰ ਦੂਜੀ ਪੈਲੀ ਨਹੀਂ ਪਾਣੀ ਮਿਲੀ ਜਾਵੇ ਤੇ ਇੱਧਰ ਵੀ। ਆਹ ਵੇਖੋ, ਜਿੱਥੇ ਆਪਾਂ ਪਹਿਲਾਂ ਪਲੋਅ ਮਾਰੇ, ਆਲੂ ਬਸ ਵੱਢਣੇ ਆਪਾਂ ਜਾਂ ਕੱਲ੍ਹ ਜਾਂ ਪਰਸੋਂ। ਅੰਦਰ ਗੰਦ ਥੋੜ੍ਹਾ ਜ਼ਿਆਦਾ। ਲੱਗੇ ਹੁਣ ਆਪਾਂ ਮਾਰਨ ਪਲੋਅ। ਕੱਲਾ ਤੁਰਿਆ ਨਹੀਂ, ਕੱਲਾ ਤੁਰ ਕੇ ਵੇਖਿਆ ਸੀ। ਚੈੱਕ ਕਰੋ ਤੁਸੀਂ, ਜ਼ੋਰ ਲੱਗਦਾ ਦੋਵਾਂ ਟਰੈਕਟਰਾਂ ਦਾ, ਸਲਿੱਪਾਂ ਮਾਰੀ ਜਾਂਦਾ ਉਹ ਵੀ। ਸੰਗਲ ਅੱਜ ਸਾਨੂੰ ਇਹੋ ਲੱਭਾ, ਬਾਕੀ ਪਿੰਡ ਹੀ ਚੇਤਾ ਨਹੀਂ ਰਿਹਾ। ਮੇਰੇ ਕੋਲ ਟਾਇਰ ਅੱਧਾ ਥੱਲੇ ਚੱਲ ਜਾਂਦਾ।
ਕਿੱਦਾਂ ਮਿੱਟੀ ਕੱਢੇ ਇੱਧਰ ਵੇਖੋ। ਆਹ ਤੇ ਸਾਰਾ ਟਾਇਰ ਹੀ ਚਲ ਗਿਆ ਵਿੱਚ, ਇੱਧਰ ਵੇਖੋ। ਇੱਧਰ ਦੇਖੋ, ਦੋਵੇਂ ਟਰੈਕਟਰ ਖਲੋ ਜਾਂਦੇ। ਕਿੱਦਾਂ ਸਲਿੱਪਾਂ ਮਾਰਦਾ।
ਟੋਜਨ ਦੇ ਨਟ ਜੇ ਟੁੱਟ ਗਏ, ਹੁਣ ਇਕੱਲੇ ਨਾਲ ਮਾਰਦੇ ਆ, ਦੋ ਕੁ ਫੇਰੇ ਰਹਿ ਗਏ। ਉਹ ਖਲਾਤਾ 755 ਪਰਲੇ ਪਾਸੇ। ਕਿੱਦਾਂ ਟੰਗਿਆ ਜਾਂਦਾ, ਬੜਾ ਭਾਰ ਆ ਪਲੋਆਂ ਦਾ। ਅੱਗੇ ਟਰੈਕਟਰ ਦਾ ਬਹੁਤ ਆਸਰਾ ਹੁੰਦਾ, ਇਕੱਲੇ ਦਾ ਤੇ ਔਖਾ ਕਿਉਂਕਿ ਰੇਤਾ ਵਾ। ਜਿਹੜੀ ਪੈਲੀ 'ਚ ਜਿੱਦਾਂ ਚੱਲ ਜਾਂਦੇ ਪਲੋ, ਰੇਤਾ ਵਾਲੀ ਪੈਲੀ 'ਚ ਨਹੀਂ ਚੱਲਦੇ ਸੌਖੇ। ਇਕੱਲੇ ਦਾ ਵੱਸ ਨਹੀਂ ਚੱਲਦਾ, ਅੱਗੇ ਚੁੱਕਿਆ ਜਾਂਦਾ ਟਰੈਕਟਰ ਹੌਲਾ ਵਾ। ਇੱਕ ਦੋ ਗੇੜੇ ਰਹਿ ਗਏ, ਤਰ ਕਰਕੇ ਲਾ ਲਿਆ ਟਰੈਕਟਰ ਆਪਾਂ, ਇੱਕ ਸੰਗਲ ਟੁੱਟ ਗਿਆ। ਪਲੋ ਗਏ ਆ ਵੱਜ, ਲਗਭਗ ਦੋ ਹੀ ਗੇੜੇ ਹੀ ਰਹਿ ਗਏ, ਉਹਦੇ ਨਾਲ ਲਾ ਆਉਣੇ ਉਹਨੂੰ। ਟਰੈਕਟਰ ਦਾ ਹਿੱਸਾ ਥੱਲੇ ਲੱਗ ਗਿਆ। ਇਕੱਲੇ ਨਾਲ ਜਦੋਂ ਫੇਰੇ ਲਾਉਂਦੇ, ਐਂਡਲਾ ਫੇਰਾ ਰਹਿ ਗਿਆ ਤੇ ਟਰੈਕਟਰ ਦੇ ਟਾਇਰ ਜ਼ਿਆਦਾ ਨੀਵੇਂ ਹੋ ਗਏ ਤੇ ਹਿੱਸਾ ਲੱਗ ਗਿਆ ਥੱਲੇ। ਫੇਰ ਪਾਇਆ ਸੰਗਲ।
ਕੱਢਦੇ ਆਪਾਂ ਟਰੈਕਟਰ ਬਾਹਰ, ਉਹ ਬੋਰ ਵਾਲੀ ਮਸ਼ੀਨ ਪਾਉਂਦੇ ਹੁਣ ਨਿੱਕੇ ਟਰੈਕਟਰ ਪਿੱਛੇ ਉੱਥੇ ਕੀਤਾ ਆਪਾਂ ਬੋਰ। ਉਹ ਸਾਹਮਣੇ ਇੱਥੇ ਦਿਖਣ ਦਿਆ ਕੱਪੜਾ ਹੈ ਜਿਹੜਾ, ਇੱਧਰ ਵੀ ਪਾਣੀ ਲੱਗ ਸਕੇ ਤੇ ਇੱਧਰ ਵੀ ਲੱਗ ਸਕੇ, ਕਿਉਂਕਿ ਇੱਥੇ ਲਾਗੇ ਬੰਨੇ ਬੋਰ ਹੈ ਨਹੀਂਗਾ। ਇੱਧਰ ਦਰਿਆ ਤੋਂ ਪਾਣੀ ਆਉਂਦਾ ਸੀਗਾ। ਹੁਣ ਆਪਾਂ ਬੋਰ ਕਰਾ ਲਿਆ ਦੋਵੇਂ ਪਾਸੇ, ਜਿਹੜਾ ਸੌਖਾ ਸਾਰੀ ਜਾਵੇ।